ਜੇ ਲੱਗਦਾ ਹੈ ਵੀ ਥੋੜ੍ਹਾ ਜਿਹਾ ਫਰਕ ਹੈਗਾ, ਫਿਰ 2 ਦਿਨ ਵੇਟ ਕਰਨੀ ਪੈਣੀ ਹੈ। ਕੱਲ੍ਹ ਨੂੰ ਦੱਸਿਆ ਹੋਇਆ ਮੀਂਹ ਲਗਾਤਾਰ, ਮੰਨ ਲਓ 3 ਦਿਨ। ਪਹੁੰਚ ਗਏ ਬਾਈ ਬਿੰਦਰ ਵਾਲੇ ਖੇਤ 'ਚ। ਬਿੰਦਰ ਬਾਈ ਦਾ ਇੱਕ ਆਹ ਕਿਆਰਾ ਜਿਹਾ ਲੱਗਿਆ ਹੋਇਆ। ਲੈ ਵੀ ਆ ਗਏ ਆਪਣੇ ਵਾਲੀ ਮੋਟਰ ਤੇ, ਕਰਿਓ ਚੈੱਕ। ਬਾਹਲੀ ਓਵਰ ਡੋਡੀ ਪਈ ਹੋਈ ਆ। ਇੱਕ ਹੋਰ ਤੁਹਾਨੂੰ ਦੱਸਦਾ, ਇਹਨਾਂ ਦੇ ਨਾ ਉਹ ਖੜੇ ਆ ਜਵਾਨ ਸਾਰੇ ਇਕੱਠੇ ਹੋਏ, ਉੱਥੇ ਹੀ ਲੈ ਕੇ ਚੱਲਦੇ ਆ। ਗੁਰਜੀਤ ਬਾਈ ਵੀ ਜਿਹੜੀ ਮਸ਼ੀਨ ਨਵੀਂ ਲਿਆਇਆ, ਤੁਹਾਨੂੰ ਵੀ ਵਧਾਈਆਂ ਬਹੁਤ ਬਹੁਤ। ਕਾਇਮ ਹੋ? ਕੀ ਹਾਲ ਹੈ ਵੀਰੇ? ਓ ਵਾਹ ਬਾਈ, ਕਾਇਮ ਆ?
ਬਸ ਕਿਰਪਾ ਦਾ।
ਕਿਰਪਾ ਹੀ ਚਾਹੀਦੀ ਆ। ਅੱਜ ਪਹਿਲੇ ਦਿਨ ਚਲਾਈ ਆ ਕਿ ਚਲਾਈ ਸੀ ਅੰਮ੍ਰਿਤਸਰ? ਦੇਖੋ ਦਾਣਾ ਕਿੱਡਾ ਘੈਂਟ ਆ। ਬਹੁਤ ਚੀਜ਼ਾਂ ਨਵੀਆਂ ਹੋ ਗਈਆਂ ਮਸ਼ੀਨ ਗੁਰਜੀਤ ਬਾਈ ਵਾਲੀ।
ਅੰਬਰਸਰੀਆਂ ਦੇ ਅਸੀਂ ਇਹੀ ਤਜਰਬੇ ਦੇਖੇ ਹੋਏ ਨੇ ਸਾਡੇ।
ਅੱਛਾ।
ਜਿਹੜਾ ਦਾਣਾ ਹਰਾ ਰਹਿ ਗਿਆ।
ਹਾਂ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਮਸ਼ੀਨ ਆਉਣੀ ਆ ਆਪਣੇ ਪਿੰਡ ਬਾਈ ਬਿੰਦਰ ਦੇ 1509 ਵੱਢਣ। ਚੱਲਦੇ ਹਾਂ ਆਪਾਂ ਉਹਦੀ ਮੋਟਰ ਤੇ, ਦੇਖਦੇ ਹਾਂ ਜਾ ਕੇ ਕਿਵੇਂ ਆ ਰੰਗ ਢੰਗ। ਉਹਦੇ ਵਾਲੀ ਜੀਰੀ ਦੇਖ ਕੇ ਆਪਾਂ ਨੂੰ ਪਤਾ ਲੱਗ ਜੂਗਾ ਵੀ ਉਹਦੇ ਦਾਣੇ ਕਿੰਨੇ ਕੁ ਫਰਕ ਆ ਆਪਣੇ ਵਾਲੀ ਜੀਰੀ ਨਾਲੋਂ। ਜੇ ਤਾਂ ਹੋਏ ਬਰਾਬਰ ਸਰਾਬਰ ਜੇ, ਫਿਰ ਤਾਂ ਚੱਕ ਦਿਆਂਗੇ ਕੰਮ ਅੱਜ, ਵਢਾ ਦਿੰਦੇ ਆ ਫਿਰ। ਜੇ ਲੱਗਦਾ ਹੈ ਵੀ ਥੋੜ੍ਹਾ ਜਿਹਾ ਫਰਕ ਹੈਗਾ, ਫਿਰ 2 ਦਿਨ ਵੇਟ ਕਰਨੀ ਪੈਣੀ ਹੈ। ਕੱਲ੍ਹ ਨੂੰ ਦੱਸਿਆ ਹੋਇਆ ਮੀਂਹ ਲਗਾਤਾਰ, ਮੰਨ ਲਓ 3 ਦਿਨ। ਮੀਂਹ ਮੇਰੇ ਹਿਸਾਬ ਨਾਲ ਪੈਣ ਦੇ ਆਸਾਰ ਵੀ ਹੈਗਾ ਕਿ ਉਹ ਟੈਂਪਰੇਚਰ ਦਾ ਬਹੁਤ ਫਰਕ ਪਿਆ ਹੋਇਆ। ਉੱਦਾਂ ਜੇ ਹੁਣ ਮੰਨ ਲਓ 32-33 ਟੈਂਪਰੇਚਰ ਸ਼ੋਅ ਕਰਦਾ ਤੇ ਕੱਲ੍ਹ ਸ਼ਾਮ ਤੋਂ ਬਾਅਦ 25 ਡਿਗਰੀ ਟੈਂਪਰੇਚਰ ਸ਼ੋਅ ਕਰਦਾ, ਇਹਦਾ ਮਤਲਬ ਮੀਂਹ ਪਊਗਾ। ਚਲੋ ਆਪਣੇ ਤੇ ਕਿਤੇ ਹੋਰ ਪੈ ਸਕਦਾ ਵੀ ਜੇ ਬਣਦੀ ਹੋਈ ਗੱਲ ਤਾਂ ਵਢਾ ਕੇ ਫਿਰ ਟਰਾਲੀ 'ਚ ਪਾ ਕੇ ਖੜਾ ਲਾਂਗੇ, ਹਨਾ। ਚੱਲਦੇ ਹਾਂ ਹੁਣ ਬਾਈ ਬਿੰਦਰ ਦੀ ਮੋਟਰ ਤੇ। ਬਿੰਦਰ ਬਾਈ ਗਿਆ ਹੋਇਆ ਆਪ ਹਜ਼ੂਰ ਸਾਹਿਬ ਨੂੰ, ਤੇ ਬਿੰਦਰ ਬਾਈ ਨੂੰ ਵਧਾਈਆਂ ਵੀ ਦਿੰਦੇ ਨੇ, ਟਰੈਕਟਰ ਲਿਆਂਦਾ ਮੈਨੂੰ ਲੱਗਦਾ ਨਿਊ ਹਾਲੈਂਡ 4x4 3630 ਐਡੀਸ਼ਨ। ਤੇ ਚੱਲਦੇ ਹਾਂ ਜਾ ਕੇ ਫਿਰ ਦੇਖਦੇ ਹਾਂ, ਨਾਲੇ ਚੌਲ, ਨਾਲੇ ਮਸ਼ੀਨ ਵਾਲੇ ਨੂੰ ਮਿਲਦੇ ਹਾਂ, ਗੇੜਾ ਗੂੜਾ ਕੱਢ ਲਈਏ ਤੇ ਨਾਲ ਨਾਲ ਫਿਰ ਤੁਹਾਨੂੰ ਵੀ ਦਿਖਾਉਂਦੇ ਹਾਂ। ਪਹੁੰਚ ਗਏ ਬਾਈ ਬਿੰਦਰ ਵਾਲੇ ਖੇਤ 'ਚ। ਬਿੰਦਰ ਬਾਈ ਦਾ ਇੱਕ ਆਹ ਕਿਆਰਾ ਜਿਹਾ ਲੱਗਿਆ ਹੋਇਆ। ਜਿਵੇਂ ਯਾਰ ਇਹਦੇ ਆ ਝੋਨਾ, ਇਹੋ ਜਿਹਾ ਹੀ ਆਪਣੇ ਆ। ਹਜੇ ਆਪਣੇ ਵਾਲਾ ਮੈਨੂੰ ਲੱਗਦਾ ਇਹਦੇ ਨਾਲੋਂ ਵੱਧ ਪੱਕਿਆ ਲੱਗਦਾ ਮੈਨੂੰ। ਦਾਣਾ ਹਰਾ ਹੁਰਾ ਤਾਂ ਹੈ ਨਹੀਂ ਇਹਦੇ ਵਿੱਚ ਬਾਹਲਾ। ਹੁਣ ਤੁਸੀਂ ਆਹ ਵੀ ਨੋਟ ਕਰ ਲਈ, ਤੁਹਾਨੂੰ ਆਹ ਵੀ ਦਿਖਾਤੀ। ਹੁਣ ਮੈਂ ਤਾਂ ਆਪਣੇ ਵਾਲਾ ਉੱਥੇ ਜਾ ਕੇ ਖੇਤ ਦਿਖਾਉਣਾ ਤੇ ਦੱਸਿਓ ਕੀ ਫਰਕ ਲੱਗਦਾ। ਗੁਰਜੀਤ ਨੂੰ ਫੋਨ ਕਰਿਆ ਸੀ ਮਸ਼ੀਨ ਵਾਲੇ ਮੁੰਡੇ ਨੂੰ, ਮੈਂ ਕਿਹਾ ਤੂੰ ਆਪ ਆਉਣਾ ਨਾਲ, ਕਹਿੰਦਾ ਆਉਣਾ। ਮੈਂ ਕਿਹਾ ਫਿਰ ਆ ਜਾ, ਦੇਖ ਲਈਂ ਆਪਣੇ ਵਾਲਾ ਝੋਨਾ ਵੀ, ਜੇ ਤੈਨੂੰ ਲੱਗਦਾ ਵੱਢਣ ਵਾਲਾ ਹੋ ਗਿਆ ਤਾਂ ਵੱਢ ਦਿਆਂਗੇ ਫਿਰ ਨਾਲ ਹੀ, ਹਨਾ। ਬਿੰਦਰ ਬਾਈ ਦਾ ਆਹ ਕਿਆਰਾ ਜਿਹਾ ਹੋ ਗਿਆ ਇੱਕ, ਜਿੱਥੇ ਆਪਣੀ ਪਨੀਰੀ ਬੀਜੀ ਹੋਈ ਸੀ ਪਰਲੇ ਪਾਸੇ, ਇੱਕ ਉਹ ਕਿਆਰਾ। ਬਾਕੀ ਪੂਛਾ ਵੀ ਹੁਣ ਤਾਂ ਨੇੜੇ ਹੀ ਆ ਕੰਮ, ਵੈਸੇ ਤਾਂ ਇਹਨੇ ਲੈ ਜਾਣੇ ਦਾ 10-15 ਦਿਨ ਬੜੇ ਆਰਾਮ ਨਾਲ, 15 ਤੋਂ ਬਾਅਦ ਵੱਢ ਹੋਊ ਇਹ। ਡੋਡੀ ਪੂਛਾ 'ਚ ਵੀ ਬਹੁਤ ਪਈ ਹੋਈ ਆ। ਇਹ ਇੱਕ ਆਹ ਖੇਤ ਆ, ਪਨੀਰੀ ਵਾਲਾ ਕਿਆਰਾ ਜਿਹੜਾ ਉਹ ਪਰਲੇ ਪਾਸੇ ਦੀਂਹਦਾ। ਆਹ ਤਾਂ ਕੋਈ ਹੋਰ ਆ, ਇਹ ਪਤਾ ਨਹੀਂ ਕਿਹੜਾ ਬੀਜ ਆ। ਆਹ 1509 ਆ, ਇਹ ਆਹ ਹਾਲ ਆ। ਇਹ ਵੀ ਵੱਢਣ ਵਾਲਾ ਹੀ ਲੱਗਦਾ।
ਟੋਟੂ, ਪਰਲਾ ਵੀ 1509 ਜਿਹੜਾ ਸਿਰੇ ਵਾਲਾ ਕਿਆਰਾ, ਜਿਹੜਾ ਉਹ ਪਰਲਾ ਕਿਆਰਾ, ਉਹ ਵੀ 1509 ਵੀ ਵੱਢਣਾ। ਠੀਕ ਆ। ਲੈ ਵੀ ਆ ਗਏ ਆਪਣੇ ਵਾਲੀ ਮੋਟਰ ਤੇ, ਕਰਿਓ ਚੈੱਕ ਆਪਣੇ ਵਾਲਾ ਝੋਨਾ ਕੀ ਕਹਿੰਦਾ। ਮੇਰੇ ਹਿਸਾਬ ਨਾਲ ਤਾਂ ਹੈਗਾ ਵੱਢਣ ਵਾਲਾ। ਪਾਣੀ ਵੀ ਆਪਾਂ ਘੱਟੋ ਘੱਟ 8 ਦਿਨ ਹੋ ਗਏ, ਸੁੱਕ ਗਿਆ ਕਿਆਰਾ ਹੇਠੋਂ ਦਾ। ਗਿੱਲ ਮਾੜੀ ਮੋਟੀ ਹੈਗੀ ਆ। ਵੈਸੇ ਥੋੜ੍ਹੀ ਜਿਹੀ ਮੈਨੂੰ ਨਰਮ ਲੱਗਦੀ ਆ, ਜਿਵੇਂ ਬਾਈ ਬਿੰਦਰ ਵਾਲੀ ਨਾਲੋਂ ਮਾੜਾ ਮੋਟਾ ਫਰਕ ਆ ਥੋੜ੍ਹਾ ਜਿਹਾ ਨਰਮਾਈ ਦਾ। ਤੇ ਬਾਕੀ ਹੁਣ ਇੱਕ ਵਾਰੀ ਗੁਰਜੀਤ ਦੇ ਆਏ ਤੇ ਚੈੱਕ ਕਰਾਉਂਦੇ ਆ ਉਹ ਤੋਂ ਵੀ ਕੀ ਲੱਗਦਾ। ਆਹ ਤਾਂ ਹੈਗਾ ਸਹੀ ਆ ਇੱਧਰ। ਆਹ ਜਿਵੇਂ ਇੱਧਰ ਵਿੱਚ ਵਿੱਚ ਕੋਈ ਕੋਈ ਹੈਗਾ ਕਿਤੇ ਕਿਤੇ, ਮੰਨ ਲਓ ਬੱਲੀ 'ਚ ਦੋ ਕੁ ਦਾਣੇ ਥੋੜ੍ਹੇ ਜਿਹੇ ਹਰੇ ਬਾਈ ਜੀ 'ਚ ਝਾਕਦੇ ਆ, ਤੇ ਫਿਰ ਉਹਦੇ ਨਾਲੋਂ ਬਿਹਤਰ ਦਿਖਾ ਲਿਆ ਜਾਵੇ ਇੱਕ ਵਾਰੀ, ਹਨਾ। ਆ ਲੈਣ ਦਿੰਦੇ ਆ, ਘੰਟੇ ਕੁ ਤੱਕ ਕਹਿੰਦਾ, ਘੰਟੇ ਡੇਢ ਘੰਟੇ ਤੱਕ ਆ ਜਾਣਾ। ਉਹਦੇ ਆਏ ਤੇ ਦਿਖਾ ਕੇ ਫਿਰ ਜਿਵੇਂ ਕਹੂਗਾ ਉਵੇਂ ਕਰ ਲਾਂਗੇ। ਮੈਨੂੰ ਆਪਣੇ ਵਾਲੀ ਜੀਰੀ ਦਾ ਥੋੜ੍ਹਾ ਜਿਹਾ ਲੱਗਦਾ ਵੀ ਦੋ ਕੁ ਦਿਨ ਖੜਾ ਲਈਏ। ਇੱਕ ਆਪਣੇ ਨਾਲ ਇੱਥੇ ਹੋਰ ਵੱਢਣੀ ਆ ਉਹਨੇ, ਦੇਖਦੇ ਆ ਉਹਨਾਂ ਦੇ ਕਿੰਨਾ ਕੁ ਫਰਕ ਆ। ਜੇ 2-3 ਦਿਨ ਦਾ ਫਰਕ ਹੋਇਆ, ਮੀਂਹ ਦਾ ਹੀ ਡਰ ਆ, ਹੋਰ ਤਾਂ ਆਪਾਂ ਨੂੰ ਐਡਾ ਚੱਕਰ ਹੈ ਨਹੀਂ ਕੋਈ, ਕਿਉਂ ਮੀਂਹ ਦੱਸਿਆ ਹੋਇਆ ਕੱਲ੍ਹ ਰਾਤ ਤੋਂ ਬਾਅਦ ਵੀ ਉਦੋਂ ਪਹਿਲਾਂ ਪਹਿਲਾਂ ਚਲੋ ਜੇ ਵੱਢਣ ਵਾਲੀ ਹੈਗੀ ਆ ਨਾ, ਵੱਢੀ ਜਾਵੇ। ਬਾਕੀ ਪਰਮਾਤਮਾ ਉਹੀ ਦੇਣ ਵਾਲਾ, ਉਹਨੇ ਆਪੇ ਸਭ ਦਾ ਧਿਆਨ ਰੱਖਣਾ। ਆਪਾਂ ਇਹਨਾਂ ਵਾਲੀ ਜੀਰੀ ਚੈੱਕ ਕਰਦੇ ਆਂ ਵੀ ਜੇ ਤਾਂ ਇਹਨਾਂ ਨੇ ਵੀ ਅੱਜ ਹੀ ਵਢਾਉਣੀ ਹੋਈ, ਫੇਰ ਤਾਂ ਦੇਖਦੇ ਆਂ, ਬਣਾ ਲਾਂਗੇ ਪ੍ਰੋਗਰਾਮ। ਜੇ 2 ਦਿਨ ਖੜਦੀ ਹੋਈ ਇਹਨਾਂ ਵਾਲੀ ਜੀਰੀ, ਇਹਨਾਂ ਨੇ 2 ਦਿਨ ਰੁਕ ਕੇ ਵਢਾਉਣੀ ਹੋਈ, ਫੇਰ ਆਪਾਂ ਉਸ ਹਿਸਾਬ ਨਾਲ ਹੀ ਆਹ ਜੀਰੀ ਵੱਢਣੀ ਆ। ਬੱਲੇ ਬੱਲੇ ਬੱਲੇ, ਡੋਡੀ ਚੈੱਕ ਕਰੋ, ਦੇਖੋ ਆਹ ਜੀਰੀ ਵੱਢਣੀ ਆ, 26 ਆ ਇਹ। ਡੋਡੀ ਚੈੱਕ ਕਰੋ ਕਿਵੇਂ ਕਾਲੇ ਹੋਏ ਪਏ ਨੇ, ਲੈ ਬਾਹਲੀ ਓਵਰ ਡੋਡੀ ਪਈ ਹੋਈ ਆ। ਇੱਕ ਹੋਰ ਤੁਹਾਨੂੰ ਦੱਸਦਾ, ਇਹਨਾਂ ਦੇ ਨਾ ਆਹ ਖੇਤ ਜਿਹੜਾ ਉਹ ਸਾਹਮਣੇ ਘਰ ਆ, ਉਹਨਾਂ ਦੇ ਆ ਇਹ। ਆਪਾਂ ਜਿੱਥੋਂ 26 ਪਨੀਰੀ ਪੱਟ ਕੇ ਲਾਈ ਸੀ ਡੇਕਾਂ ਕੋਲੋਂ, ਇਹਨਾਂ ਨੇ ਵੀ ਇਹਨਾਂ ਦੇ ਪੱਟ ਕੇ ਵਿੱਘਾ ਕੁ ਲਾਇਆ ਸੀ। ਤੇ ਇਹਨਾਂ ਦੇ ਇਹ ਕਹਿੰਦੇ ਜਿਹੜਾ ਉਹ ਤੋਂ ਵਿੱਘਾ ਪੱਟ ਕੇ ਲਾਇਆ ਸੀ, ਉਹ 'ਚ ਬਾਹਲੀ ਡੋਡੀ ਆ, ਵੀ ਸਾਡੇ ਬਾਕੀ 'ਚ ਡੋਡੀ ਘੱਟ ਆ। ਘੱਟ ਤਾਂ ਹੁਣ ਹੈ ਨਹੀਂ, ਡੋਡੀ ਤਾਂ ਸਾਰੇ 'ਚ ਹੀ ਬਹੁਤ ਆ, ਆਪਣੇ ਡੋਡੀ ਹੈ ਨਹੀਂ ਗੀ। ਇਹ ਪਤਾ ਨਹੀਂ ਕੀ ਚੱਕਰ ਆ ਕੀ ਨਹੀਂ, ਕਹਿੰਦੇ ਉਹਦੀ ਪਨੀਰੀ ਖਰਾਬ ਸੀ। ਮੈਂ ਕਿਹਾ ਪਨੀਰੀ ਉਹਦੇ ਵਾਲੀ ਮੇਰੇ ਲੱਗੀ ਹੋਈ ਆ ਨਾ। ਦੇਖੋ ਕਿਆ ਹਾਲਾਤ ਨੇ ਡੋਡੀ ਵਾਲੇ। ਝੋਨਾ ਐਨ ਕਾਲਾ ਝਾਕਦਾ ਪੂਰਾ, ਵੀਡੀਓ 'ਚ ਪਤਾ ਨਹੀਂ ਦੀਂਹਦਾ ਕਿ ਨਹੀਂ ਦੀਂਹਦਾ, ਪਰ ਉਦਾਂ ਆਹ ਕਾਲਸ ਚੈੱਕ ਕਰੋ ਇੱਥੇ ਕਿ ਦੇਖੋ, ਬਹੁਤ ਜ਼ਿਆਦਾ ਕਾਲਸ ਝੋਨਾ ਵਾ। ਬਾਕੀ ਜਦੋਂ ਮਸ਼ੀਨ ਚੱਲੂਗੀ ਉਦੋਂ ਪਤਾ ਲੱਗਣਾ ਵੀ ਕਿੰਨੀ ਕੁ ਉੱਡਦੀ ਆ। ਜਿਹੜੇ ਹਿਸਾਬ ਨਾਲ ਹੈਗੀ ਆ ਤਾਂ ਬਹੁਤ ਜ਼ਿਆਦੇ ਆ। ਇਹਨਾਂ ਦੇ ਝੋਨੇ ਕਰਕੇ ਆਪਾਂ ਨੂੰ ਥੋੜ੍ਹਾ ਵੀ ਚੱਲ ਜੇ ਇਹਨਾਂ ਦੇ ਅੱਜ ਵੱਢਣਾ ਹੋਇਆ ਝੋਨਾ ਤਾਂ ਇਹਨਾਂ ਦਾ ਵੱਢਣ ਵਾਲਾ, ਖੇਤ ਵੀ ਬਾਹਲਾ ਗਿੱਲਾ ਨਹੀਂ, ਸੁੱਕਾ ਹੀ ਆ ਖੇਤ ਵੀ। ਇਹਨਾਂ ਨੂੰ ਪੁੱਛਦੇ ਆ, ਜੇ ਇਹਨਾਂ ਨੇ ਕਿਹਾ ਤਾਂ ਅੱਜ ਵਢਾਉਣਾ, ਫਿਰ ਤਾਂ ਆਪਾਂ ਵੀ ਚੱਕ ਦਿਆਂਗੇ ਕੰਮ। ਬਾਲਾ ਉਹ ਘਰੇ ਲਾਹ ਲਾਂਗੇ, ਬਥੇਰੀ ਜਗ੍ਹਾ, ਕਿਤੇ ਲਾਹ ਦਿਆਂਗੇ, ਬਾਅਦ ਚ ਭਰਾਈ ਦਾ ਹੀ ਆ, 500-700 ਪੈ ਜਾਊਗਾ, ਹਨਾ।
ਕਰਦੇ ਆ ਗੱਲਬਾਤ ਇਹਨਾਂ ਨਾਲ। ਉਹ ਖੜੇ ਆ ਜਵਾਨ ਸਾਰੇ ਇਕੱਠੇ ਹੋਏ, ਉੱਥੇ ਹੀ ਲੈ ਕੇ ਚੱਲਦੇ ਆ ਸਕੂਟਰੀ। ਬੱਲੇ ਬੱਲੇ, ਲਾਈਟ ਵੀ ਆ ਗਈ। 3 ਦਿਨ ਬਾਅਦ ਆਈ ਆ ਲਾਈਟ ਅੱਜ, ਹੁਣੇ ਆਈ ਆ, ਘੰਟਾ ਕੁ ਹੋਇਆ ਲਾਈਟ ਆਈ ਨੂੰ ਹਜੇ। ਬਿੰਦਰ ਬਾਈ ਜਿਹੜਾ ਟਰੈਕਟਰ ਲਿਆਇਆ ਨਵਾਂ, ਉਹ ਵੀ ਖੜਾ। ਆਪ ਤਾਂ ਬਾਈ ਹਜੇ ਹੈ ਨਹੀਂ ਇੱਥੇ, ਹਜੂਰ ਸਾਹਿਬ ਅੱਜ ਚੜ੍ਹੇ ਨੇ ਉੱਥੋਂ, ਕੱਲ੍ਹ ਨੂੰ ਸ਼ਾਇਦ ਜਾਂ ਪਰਸੋਂ ਨੂੰ ਮੈਨੂੰ ਲੱਗਦਾ ਪਹੁੰਚਣਗੇ ਇੱਥੇ। ਗੁਰਜੀਤ ਬਾਈ ਵੀ ਜਿਹੜੀ ਮਸ਼ੀਨ ਨਵੀਂ ਲਿਆਇਆ, ਉਹ ਮਸ਼ੀਨ ਲੱਗੀ ਹੋਈ ਆ, ਉਹ ਚੱਲਦੀ ਆ। ਇੱਧਰ ਆ ਵੀ ਜਵਾਨ ਬੈਠੇ ਆ ਨਵੇਂ ਟਰੈਕਟਰ ਵਾਲੇ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ?
ਵਧੀਆ ਜੀ, ਵਧੀਆ।
ਸਤਿ ਸ੍ਰੀ ਅਕਾਲ ਜੀ। ਵਧਾਈਆਂ ਭਾਈ ਤੁਹਾਨੂੰ ਸਾਰਿਆਂ ਨੂੰ ਬਹੁਤ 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 ਵਧਾਈਆਂ।
ਤੁਹਾਨੂੰ ਜ਼ਿਆਦਾ।
ਡੈਡੀ ਨੇ ਕਦੋਂ ਆਉਣਾ?
ਕੱਲ ਨੂੰ ਸ਼ਾਮ ਨੂੰ।
ਵਧੀਆ। ਕਦੋਂ ਲਿਆਂਦਾ?
ਪਰਸੋਂ।
ਪਰਸੋਂ ਦੂਜਾ।
ਦੇਤਾ।
ਚਲੋ ਵਧੀਆ।
3:30 ਵਜੇ ਤੱਕ ਆ ਜਾਵਾਂਗੇ ਰਾਤ ਨੂੰ।
ਗੁਰਜੀਤ ਜੀ, ਤੁਹਾਨੂੰ ਵੀ ਵਧਾਈਆਂ ਬਹੁਤ ਬਹੁਤ।
ਤੁਹਾਨੂੰ ਸਵਾ ਵਧਾਈਆਂ ਵੀਰੇ।
ਕਾਇਮ ਹੋ?
ਵਧੀਆ ਵੀਰੇ।
ਹਾਂ, ਕੀ ਹਾਲ ਹੈ ਵੀਰੇ?
ਕਿਵੇਂ ਆ ਜੀ ਵੀਰੇ?
ਓ ਵਾਹ ਬਾਈ, ਕਾਇਮ ਆ?
ਬਸ ਕਿਰਪਾ ਬਾਬੇ ਦੀ।
ਕਿਰਪਾ ਹੀ ਚਾਹੀਦੀ ਆ। ਅੱਜ ਪਹਿਲੇ ਦਿਨ ਚਲਾਈ ਆ ਕਿ ਚਲਾਈ ਸੀ ਅੰਮ੍ਰਿਤਸਰ?
ਨਹੀਂ, ਚਲਾਈ ਜਾਂਦਾ ਜੀ, ਅੰਮ੍ਰਿਤਸਰ ਤਾਂ ਲਾ ਕੇ ਆਏ ਆ।
ਅੱਛਾ,
ਇੱਥੇ ਕਹਿੰਦਾ ਦਸਵੇਂ ਵਾਲੇ ਦਾ ਪਤਾ ਹੀ ਨਹੀਂ।
ਓਕੇ, ਚਲੋ ਵਧੀਆ। SMS
ਅੱਜ ਮੈਂ ਲਾਉਣਾ ਵਾ, ਅੱਜ ਲਾਉਣਾ ਸੀਗਾ, ਫਿਰ ਪਤਾ ਤਾਂ ਬਿੰਦਰ ਕਹਿੰਦਾ ਬਿਨਾਂ ਐਸਐਮਐਸ ਤੋਂ ਵੱਢਣਾ।
ਇਹ ਤਾਂ ਉਧਰ ਦਾ ਮੈਨੂੰ ਜ਼ੋਰ ਲਾਈ ਜਾਂਦਾ, SMS ਲਾ ਕੇ ਵੱਢਣਾ।
ਅੱਜ ਕਹਿੰਦਾ ਬਿਨਾਂ ਐਸਐਮਐਸ ਤੋਂ ਵੱਢਣਾ।
ਤਾਂ ਹੀ ਕਹਿਣਾ।
ਕਹਿੰਦਾ ਗੁੱਜਰ ਕਹਿੰਦਾ ਚੱਕ ਦੂੰ ਟਰਾਲੀ।
ਹਾਂ,
ਖਾ ਜਾਂਦੀਆਂ ਨੇ।
ਆਪਣੇ ਨਹੀਂ ਖਾਂਦੇ।
ਪੂਰਾ ਦਾਣਾ ਬਣਿਆ ਸੀ ਇਹਦਾ।
ਆਪਣੇ ਡੰਗਰ ਨਹੀਂ ਖਾਂਦੇ।
ਹਾਂ, ਦਾਣਾ ਪੂਰਾ ਵਧੀਆ।
ਉਹ ਗਿੱਝੇ ਹੋ ਜਾਣਾ ਗਿੱਲਾ ਗਿੱਲਾ ਖਾਣ।
ਜਿਹੜੀ ਤਾਂ ਸੁੱਕੀ ਆ।
ਇਹ ਬੀਜੀ
ਮੈਂ ਤਾਂ ਕਿਹਾ ਇੱਧਰ ਦੀ 1500 ਤਾਂ ਹੁਣ ਦੱਸਿਆ ਨੇ, ਕਹਿੰਦਾ ਕਿਹੜਾ 710 ਆ ਨਵਾਂ ਬੀਜ ਹੈ ਕਹਿੰਦਾ।
710।
ਵਾਹ, ਹੋਰ ਕਿਹੜਾ ਵੱਢਣਾ?
ਇੱਕ ਕਿਹੜਾ ਜਾ ਵੱਢਣਾ ਧਰਮੇ ਵਾਲਾ ਚਾ ਕੁਛ ਮੈਨੂੰ ਲੱਗਦਾ ਕਹਿੰਦਾ ਪਤਾ ਨਹੀਂ।
ਆ ਤਾਂ ਉੱਥੇ ਤਾਂ 1509 ਆ।
1509 ਆ।
ਮੈਂ ਉਧਰੋਂ ਹੀ ਆਇਆ, ਮੈਂ ਉਧਰ ਚਲਿਆ ਗਿਆ, ਕਹਿੰਦੇ ਨਹੀਂ ਇੱਧਰ ਵੱਢਦੇ ਆ। ਚੱਲ ਦੇਖਦੇ ਆ ਜਾ ਕੇ। ਇਹ 710 ਵੀ ਆ ਕੋਈ। ਦਾਣਾ ਬਹੁਤ ਸੋਹਣਾ, ਦੇਖੋ ਦਾਣਾ ਕਿੱਡਾ ਘੈਂਟ ਆ। ਪਰ ਇਹ ਚ ਦਾਣਾ ਹਜੇ ਹਰਾ ਹੈਗਾ, ਨਰਮ ਆ ਦਾਣਾ। ਦੇਖੋ ਕਿੰਨੇ ਹਰੇ ਦਾਣੇ ਦੀਂਹਦੇ ਆ। ਉਹ ਗੁਰਜੀਤ, ਉਹ ਇਹ ਚ ਦਾਣਾ ਹਰਾ ਕਿੰਨਾ ਯਾਰ ਇਹ ਚ। ਦੋ ਚੀਜ਼ਾਂ ਨਵੀਂ ਹੋ ਗਈਆਂ, ਮਸ਼ੀਨ ਗੁਰਜੀਤ ਬਾਈ ਵਾਲੀ ਇਹ ਵੀ ਨਵੀਂ ਤੇ ਉਧਰ ਹਾਲੈਂਡ ਨਵਾਂ। ਉਹ ਖੜਿਆ ਬਣਾਉਣ ਲੱਗਿਆ ਸਟੋਰੀਆਂ ਮੁੰਡੇ। ਗੁਰਜੀਤ ਬਾਈ ਦਾ ਮੁੰਡਾ ਵੀ ਜਵਾਨ ਹੋ ਗਿਆ ਹੋਣਾ, ਉਹ ਬੈਠਾ ਉਰਲੇ ਪਾਸੇ। ਇੱਕ ਮਸ਼ੀਨ ਇਹਨੂੰ ਸੰਭਾਲਤੀ ਬਾਈ ਕਹਿੰਦਾ।
ਨਹੀਂ, ਜ਼ਿਆਦਾ ਜ਼ਿਆਦਾ ਚੜ੍ਹ ਕੇ ਨਹੀਂ ਹੈਗੀ ਤਾਂ ਵਿੱਚ ਮੰਨ ਲਾ, ਮੈਨੂੰ ਤਾਂ ਸਹੀ ਲੱਗੀ, ਦੋ ਦੋ ਕੁ ਦਾਣੇ ਵਿੱਚ ਨਰਮ ਦਿਖਾਉਂਦੀ ਆ। ਓਨਾ ਕੁ ਤਾਂ ਕਹਿੰਦੇ ਨਰਮ ਵੱਢਣੀ ਵੀ ਚਾਹੀਦੀ ਆ ਇਹ।
ਕਿਉਂਕਿ ਜਿਹੜਾ ਦਾਣਾ ਨਰਮ ਦਿੰਦਾ ਨਾ, ਇਹ ਫੋਕ ਹੁੰਦੀ ਆ।
ਹਾਂ।
ਅੰਬਰਸਰੀਆਂ ਦੇ ਅਸੀਂ ਇਹੀ ਤਜਰਬੇ ਦੇਖੇ ਹੋਏ ਨੇ ਕੱਢ ਕੇ।
ਅੱਛਾ।
ਜਿਹੜਾ ਦਾਣਾ ਹਰਾ ਰਹਿ ਗਿਆ, ਇਹ ਫੂਕ ਆ।
ਹਾਂ,
ਇਹ ਤਾਂ ਪੱਕਣਾ ਹੀ ਨਹੀਂ, ਇਹ ਤਾਂ ਚਾਹੇ 10 ਦਿਨ ਖੜਾਈ ਰੱਖ ਲੈ।
ਜਾਣੀ ਜੀਰੀ ਹੁਣ ਵੱਢਣ ਵਾਲੀ ਆਪਣੀ।
ਹਾਂ, ਜਿੰਨੇ ਦਾਣੇ ਤੋੜੇਗਾ ਸਾਰੇ ਫੂਕ ਨੇ।
ਓਕੇ।
ਜਿਹੜਾ ਕੋਈ ਦਾਣਾ ਆ, ਜਿਵੇਂ ਮੰਨ ਲਾ ਵੀ ਕੋਈ ਨਿੱਗਰ ਹੋਊਗਾ ਵੀ ਆਹ ਹਰਾ ਦਾਣਾ ਵਾ, ਇਹ ਵੱਢੀ ਤੋਂ ਬਾਅਦ ਜਦੀ ਪੱਕ ਜਾਂਦਾ ਵਾ। 1509 ਜੀਰੀ ਅੰਬਰਸਰੀ ਤਾਂ ਬਾਈ ਇਦੋਂ ਵੀ ਨਰਮ ਵੱਢਦੇ ਆ।
ਹਾਂ ਹਾਂ।
ਇਹਦੀ ਕੁਆਲਿਟੀ ਫੇਰ ਬਣਦੀ ਨਹੀਂ, ਕੁਆਲਿਟੀ ਨਹੀਂ ਬਣਦੀ ਹੈਗੀ 1509 ਦੀ ਤਾਂ। ਜਦੋਂ ਵੱਢ ਲਾ, ਵੱਢ ਲਾ, ਚੱਕ ਦੇ, ਵੱਢਣ ਵਾਲੀ ਆ।
ਫੇਰ ਹੁਣ ਅੱਜ ਵੱਢ ਦਈਏ? ਉਹ ਵੀ ਫਿਰ ਚੈੱਕ ਕਰ ਲਾ ਮਾੜਾ ਜਿਹਾ ਗਾਹਾਂ ਵਾਲਾ ਵੀ। ਚੱਲ ਤੁਰ ਮੂਹਰੇ।
ਆ ਜਾ।
ਚੱਲ ਚੱਲ। ਨੌ ਤਾਂ ਹੋਊਗਾ ਇੰਨਾ ਕੁ ਰੇਟ ਤਾਂ 3000 ਤੋਂ ਉੱਤੇ ਹੀ ਆ ਜਾਣੀ।
ਹਾਂ ਹਾਂ, 33।
ਹਾਂ, ਇੱਥੋਂ ਜ਼ਿਆਦਾ ਨਰਮ ਤਾਂ ਨਹੀਂ ਦੀਂਹਦੀ ਵੈਸੇ ਉਧਰ ਨਾਲੋਂ, ਪਤਾ ਨਹੀਂ ਉੱਥੇ ਮੈਨੂੰ ਲੱਗਦਾ ਨਾ ਪਾਣੀ ਪੂਣੀ ਸਿਰੇ ਤੇ ਚੜਿਆ ਨਹੀਂ ਹੋਇਆ।
ਨਹੀਂ ਨਹੀਂ,
ਇੱਥੇ ਕੁ ਜੀਰੀ ਸੁਨੱਖੀ ਦੀਂਹਦੀ ਆ ਨਾ।
ਕੋਈ ਨਰਮ ਨਹੀਂ ਬਾਈ।
ਹਾਂ।
ਨਾ ਨਾ ਨਾ, ਪੂਰੀ ਵਧੀਆ ਵੱਢਣ ਵਾਲੀ ਆ। ਜੇ ਆਪਾਂ ਕਹੀਏ ਚੜ੍ਹ ਕੇ ਤਾਂ ਫਿਰ ਇਹ ਤਾਂ ਦਾਣਾ ਟੁੱਟਾ ਹੁੰਦਾ।
ਉਹ ਪਰਲਾ ਨਹੀਂ ਨਹੀਂ, ਫਿਰ ਚੱਲ ਫਿਰ ਗਾਂਹ ਵਾਲੇ ਵੀ।
ਇਹਦਾ ਦਾਣਾ ਟੁੱਟ ਗਿਆ ਨਾ, ਰੇਟ ਘਟ ਜਾਂਦਾ ਇਹਦਾ।
ਹਾਂ, ਆ ਮੈਂ ਉਹੀ ਆ ਵੀ ਲੱਗੀ ਤਾਂ 6 ਤਰੀਕ ਦੀ ਹੋਈ ਆ ਇਹ, ਬਿੰਦਰ ਵਾਲੀ ਲੱਗੀ ਆ 2-3 ਤਰੀਕ ਦੀ, ਆਪਣੀ 6 ਦੀ ਲੱਗੀ ਹੋਈ ਆ।
6 ਜੁਲਾਈ ਦੀ।
ਹਾਂ, 6 ਜੁਲਾਈ ਦੀ।
ਜੁਲਾਈ ਤੋਂ ਅਗਸਤ, ਸਤੰਬਰ।
ਆ ਬਹਿ ਗਈ ਦੇਖ ਲੈ ਧਲੀ ਆ 2 ਦਿਨਾਂ 'ਚ।
ਅਕਤੂਬਰ।
ਆਹ ਕਿਆਰਾ ਜਿਹਾ।
88, 99 ਦਿਨ ਦੀ ਵੱਢਦੇ ਆ ਉਹ ਤੱਕ।
ਬਸ ਫਿਰ 88 ਦਿਨ ਹੀ ਹੋ ਗਏ ਆਪਣੇ ਵੀ ਅੱਜ।
ਬਸ ਇੰਨੇ ਕੁ ਦਿਨਾਂ ਦੀ ਉਹ ਵੱਢਦੇ ਆ।
ਆਈ ਹੋਈ ਆ ਨਾ, ਸਹੀ ਸਹੀ ਆ। ਬਸ ਫਿਰ ਤਾਂ ਕਰ ਦਈਏ ਕਾਰਵਾਈ।
ਮੋਟਾ ਦਾਣਾ ਨਰਮ ਝਾਕਦਾ ਵੀ ਨਾ ਵੱਢੀ ਤੋਂ ਬਾਅਦ, ਤੂੰ ਕਿਹੜਾ ਅੱਜ ਹੀ ਲੈ ਜਾਣੀ ਆ।
ਆ ਮੈਂ 2-3 ਦਿਨ ਰੋਕ ਕੇ ਲੈ ਕੇ ਜਾਊਂ।
ਬਹੁਤ ਬਣ ਜਾਂਦੀ ਹੈ ਜਦੀ।
ਬਸ ਫਿਰ ਮੈਂ ਟਰਾਲੀ ਪਾ ਲਿਆਉਣਾ, ਉਧਰਲਾ ਵੱਢ ਕੇ ਜਾਂਦੇ, ਇੱਧਰ ਵੱਢ ਚੱਲਾਂਗੇ।
ਕੱਲ੍ਹ ਨੂੰ ਹੀ ਫਰਕ ਪੈ ਜਾਣਾ।
ਇੱਧਰੋਂ ਹੀ ਵੜ ਜਾਣੀ ਮਸ਼ੀਨ ਇੱਧਰ ਪਰਲੇ ਪਾਸੇ।
ਇੱਥੋਂ ਦੀ ਵੜ ਜਾਣੀ ਆ।
ਬੰਦੇ ਦੀ ਤਾਂ ਲੋੜ ਹੈ ਨਹੀਂ ਗੀ ਨਾ, ਝੋਨਾ ਖੜਾ ਸਾਰਾ।
ਕੋਈ ਤਾਂ ਕੋਈ ਲੋੜ ਨਹੀਂ।
ਜੇ ਮਾੜਾ ਮੋਟਾ ਹੋਊ ਕੋਈ ਡਾਲ ਫੜ ਲਾਂਗੇ, ਇੰਨਾ ਕੁ ਤਾਂ ਸਰ ਜਾਂਦਾ। ਆਹ ਬੂਝਾ ਜਿਹਾ ਵਿੱਚ ਵੱਢਣ ਦੀ ਲੋੜ ਹੈ ਕਿ ਕੀ ਕਰੀਏ ਇਹਦਾ?
ਇਹ ਵਿੱਚ ਖਾਸੇ ਨੇ ਵੈਸੇ, ਵਿੱਚ ਤਾਂ ਆਉਂਦਾ ਨਹੀਂ ਇਹਨਾਂ ਦਾ ਦਾਣਾ।
ਆਹ ਤਾਂ ਫੋਕ 'ਚ ਹੀ ਨਿਕਲ ਜਾਣਾ ਇਹ। ਕਿ ਦਾਣਾ ਹੈਗਾ?
ਹੈਗਾ ਸਾਲਾ, ਬਣਿਆ ਹੋਇਆ।
ਜਾਂ ਐਂ ਕਰਦੇ ਆ, ਇਹਨੂੰ ਦਾਤੀ ਨਾਲ ਵੱਢ ਦਿੰਨੇ ਆ।
ਬਣਿਆ ਹੋਇਆ। ਪਰ ਖਾਸੇ ਆ, ਕਿੰਨੇ ਕੁ ਵੱਢੇਂਗਾ?
ਇਹ ਪਤਾ ਕਿਹੜੇ ਨੇ? ਇਹ ਝੰਡੇ ਵਾਲੇ ਨੇ।
ਮੁੱਛਲ ਆ, ਮੁੱਛਲ ਆ। ਇਹ ਭੈਣ ਦਾ ਇਹ 1509 ਸੋਧ ਕਰਕੇ ਬਣਾਇਆ ਹੁੰਦਾ ਨਾ ਵਿੱਚ ਮਾੜਾ ਮੋਟਾ।
ਇਹ ਵਿੱਚ ਰਲਿਆ। ਹਾਂ।
ਮੁੱਛਲ ਆ ਇਹ।
ਹੈਗਾ ਤਾਂ ਵੈਸੇ ਤਾਂ ਨਹੀਂ ਖਤਮ ਤਾਂ ਇਹਨੇ ਹੋ ਹੀ ਜਾਣਾ ਮੇਰੇ ਹਿਸਾਬ ਨਾਲ ਜਦੋਂ ਆਪਾਂ ਉਹ ਕਰ ਦੇਣਾ।
ਬੇਲਡਾ ਜਿਹਾ ਹੈ ਤਾਂ ਪਿਓਰ। ਹੈਂ?
ਮਸ਼ੀਨ ਵਿੱਚ ਲਿਜਾਊਗੀ ਦਾਣਾ ਪਰ ਮਸ਼ੀਨ ਉਹ ਤਾਂ।
ਮਸ਼ੀਨ ਜਾਊਗਾ ਦਾਣਾ, ਕਿਉਂਕਿ ਦਾਣਾ ਬਣਿਆ ਹੋਇਆ, ਜੇ ਨਾ ਬਣਿਆ ਹੁੰਦਾ ਫਿਰ ਤਾਂ ਨਾ ਜਾਂਦਾ।
ਹੈ ਤਾਂ ਦੁੱਧ ਹੀ ਆ, ਮੇਰੇ ਹਿਸਾਬ ਨਾਲ ਤਾਂ ਲਹਿਣਾ ਹੀ ਨਹੀਂ ਨਾਲੋਂ ਇਹ। ਕੀ ਕਰੀਏ ਦੱਸ ਫਿਰ?
ਰਹਿਣ ਦੇ, ਛੱਡ ਪਰੇ, ਕੋਈ ਨਹੀਂ, ਕਿੰਨਾ ਕਿੰਨੇ ਕੁ ਨਾਲ।
ਹਾਂ।
ਚੱਕ ਦੇ।
ਚੱਕ ਦੀ ਜਾਈ।
ਰਹਿਣ ਦੇ ਫਿਰ, ਹੋਰ ਕੀ ਆ, ਵਿੱਚ ਮਿੱਧ ਮਧਈਆ ਵਾਲਾ ਕਰਨਾ ਪਊ।
ਉਹੀ ਆ, ਲੀਹਾਂ ਬਣ ਜਾਣੀਆਂ ਨੇ।
ਇਹ ਚ ਵੀ ਖਾਸੇ ਆ, ਇੰਨੇ ਕੱਢਦੇ ਆ ਤਾਂ ਮਿੱਧ ਮਧਈਆ ਕਰਨਾ।
ਹਾਂ।
ਵੱਢਣ ਵਾਲੀ ਆ, ਚੱਕ।